ਘਟਨਾ ਵਾ ਜਿਹੜੀ ਹੋਈ ਆ, ਗੱਡੀ ਸਾੜ ਕੇ ਮੁੰਡੇ ਭੱਜੇ, ਰਾਤ ਦੇ 12:30 ਵਜੇ ਦੀ ਗੱਲ ਹੈ ਜੀ ਇਹ। Albert Dua ਤੇ ਇਹ ਆਏ ਸੀਗੇ, ਉਦੋਂ ਵੀ ਇਹਨਾਂ ਨੇ ਫਾਇਰਿੰਗ ਵਗੈਰਾ ਕੀਤੀ ਸੀਗੀ। ਇਹ 2021 ਦੀ ਗੱਲ ਆ। ਉਦੋਂ ਦੋ ਤਿੰਨ ਮੁੰਡੇ ਆਏ, ਉੱਥੇ ਮੋੜ ਤੇ ਲਾਇਆ ਵਾ ਤੇ ਦੋ ਜਣੇ ਆਏ ਨੇ, ਗਾਲਾਂ ਗੂਲਾਂ ਕੱਢੀਆਂ ਨੇ ਫੈਮਿਲੀ ਦੇ ਸਾਰਿਆਂ ਦੇ ਨਾਂ ਲੈ ਕੇ, ਮੇਰੇ ਫਾਦਰ ਦੇ। ਮਤਲਬ ਅਸੀਂ ਇਕੱਲੇ ਹੀ ਹੁੰਦੇ ਹਾਂ ਘਰੇ, ਹੁਣ ਵੀ ਫਾਦਰ ਹੈ ਨਹੀਂ ਗੇ ਜੀ, ਅਤੇ ਜਦੋਂ ਨਹੀਂ ਹੁੰਦੇ ਉਦੋਂ ਹੀ ਇਹ ਸਾਰਾ ਕੁਛ ਹੁੰਦਾ ਵਾ। ਅਤੇ ਮਤਲਬ ਫਿਰ ਕੌਣ ਜ਼ਿੰਮੇਵਾਰ ਹੋਊਗਾ ਜੀ? ਮੈਂ ਕਾਲਜ ਜਾਂਦਾ ਵਾਂ ਅਤੇ ਇੱਥੇ ਆ ਕੇ ਉਹਨਾਂ ਨੇ ਫਾਇਰ ਵੀ ਕੀਤੇ ਆ ਅਤੇ ਮਤਲਬ ਫਿਰ ਉਹਦੇ ਬਾਅਦ ਕਾਫੀ ਦੇਰ ਦੇ ਬਾਅਦ ਮਤਲਬ ਫਿਰ ਇਹਨਾਂ ਨੇ ਅੱਗ ਲਾ ਕੇ ਫਿਰ ਭੱਜ ਗਏ। ਸਪਲੈਂਡਰ ਬਾਈਕ ਹੈ ਜੀ, ਮੁੰਡਿਆਂ ਦੀ ਤਾਂ ਪਛਾਣ ਆਈ ਨਹੀਂ, ਬਾਕੀ ਪੁਲਿਸ ਕਾਰਵਾਈ ਕਰ ਰਹੀ ਹੈ ਜੀ।
ਉਹਦੇ 'ਚ ਕੋਈ ਅਨਨੋਨ ਬੰਦੇ ਜਿਹੜੇ ਆ, ਉਹ ਉਸਦੇ ਘਰ ਨੂੰ ਅੱਗ ਲਾਈ ਹੈ ਤੇ ਉਹਦੀ ਗੱਡੀ ਨੂੰ ਅੱਗ ਲਾਤੀ ਹੈ। ਦੇਖੋ, ਉਹ ਤਾਂ ਹੁਣ ਇਨਵੈਸਟੀਗੇਸ਼ਨ ਦਾ ਹਿੱਸਾ ਹੈ, ਜੋ ਇਨਵੈਸਟੀਗੇਸ਼ਨ 'ਚ ਸਾਹਮਣੇ ਆਇਆ ਉਸ ਅਨੁਸਾਰ ਅਗਲੀ ਕਾਰਵਾਈ ਕੀਤੀ ਜਾਊਗੀ ਅਜੇ।
ਗੁੱਡ ਆਫਟਰਨੂਨ ਜੀ ਸਾਰਿਆਂ ਨੂੰ। ਮੇਰਾ ਨਾਮ ਸਬੈਸਟੀਅਨ ਹੈ ਜੀ। ਇਹ ਗੋਬਿੰਦ ਨਗਰ ਪੱਖੋਵਾਲ ਰੋਡ ਅਸੀਂ ਰਹਿੰਦੇ ਜੀ ਇੱਥੇ। ਅਤੇ ਇਹ ਕੱਲ੍ਹ ਦੀ ਘਟਨਾ ਵਾ ਜਿਹੜੀ ਹੋਈ ਆ, ਗੱਡੀ ਸਾੜ ਕੇ ਮੁੰਡੇ ਭੱਜੇ, ਰਾਤ ਦੇ 12:30 ਵਜੇ ਦੀ ਗੱਲ ਹੈ ਜੀ ਇਹ।
ਭਾਜੀ, ਕੀ ਕਾਰਨ ਹੈ ਕਿ ਗੱਡੀ ਸਾੜੀ ਹੈ? ਤੁਹਾਡੇ ਨਾਲ ਦੋ ਤਿੰਨ ਵਾਰ ਚਾਂਸ ਹੋ ਗਿਆ ਕਹਿੰਦੇ।
ਹਾਂਜੀ, ਦੋ ਤਿੰਨ ਵਾਰੀ ਹੋ ਚੁੱਕਾ ਜੀ। ਨਾ ਕਿਸੇ ਨਾਲ ਸਾਡੀ ਰੰਜਿਸ਼ ਹੈ ਜੀ, ਨਾ ਕਿਸੇ ਨਾਲ ਸਾਡੀ ਲੜਾਈ ਹੈ ਜਾਂ ਗੁੱਸਾ ਗਿਲਾ ਹੋਵੇ ਕਿਸੇ ਨਾਲ, ਨਾ ਮਤਲਬ ਕੁਛ ਵੀ ਨਹੀਂ ਹੈਗਾ। ਇਹ ਪਹਿਲੀ ਵਾਰੀ ਮਤਲਬ ਜਦੋਂ ਹੋਇਆ ਸੀਗਾ ਉਦੋਂ ਇਹ ਆਪ ਆਏ ਸੀ, ਐਲਬਰਟ ਹੁਣੀ ਜਿਹੜੇ ਹੈਗੇ ਨੇ ਰਿਸ਼ਤੇਦਾਰ, ਮਤਲਬ
Albert Dua.
ਪੂਰਾ ਨਾਂ ਕੀ ਜੀ?
Albert Dua, ਅਤੇ ਇਹ ਆਏ ਸੀਗੇ, ਉਦੋਂ ਵੀ ਇਹਨਾਂ ਨੇ ਫਾਇਰਿੰਗ ਵਗੈਰਾ ਕੀਤੀ ਸੀਗੀ।
ਅੱਛਾ।
ਇਹ 2021 ਦੀ ਗੱਲ ਆ।
ਅੱਛਾ, ਉਦੋਂ ਕੀ ਕਾਰਨ ਰਿਹਾ ਸੀ?
ਉਦੋਂ ਇਹ ਪਤਾ ਨਹੀਂ ਕੀ ਗੱਲ ਹੋਈ ਸੀਗੀ, ਉਦੋਂ ਵੀ ਆ ਗਏ ਸੀ। ਉਹ ਰਿਕਾਰਡਿੰਗਸ ਵੀ ਸਾਡੇ ਕੋਲ ਪਈਆਂ ਨੇ। ਇਹ ਇੱਥੇ ਹੀ ਘਰ ਦੇ ਮੂਹਰੇ ਆ ਕੇ ਉਦੋਂ ਇਹਨਾਂ ਨੇ ਕੀਤਾ ਸੀ ਅਤੇ ਉਹਦੇ ਬਾਅਦ ਗੱਡੀ ਦੇ ਮਗਰ ਬੰਦੇ ਵੀ ਲਾਏ ਨੇ ਇਹਨਾਂ ਨੇ, ਉਦੋਂ ਵੀ ਸਾਡਾ ਬਚਾਅ ਹੋ ਗਿਆ। ਅਤੇ ਹੁਣ ਫਿਰ ਉਹਦੇ ਬਾਅਦ ਥਰੈਟ ਕਾਲਸ ਵਗੈਰਾ ਵੀ ਆਈਆਂ ਨੇ ਕਿ ਇਹ ਕਰੋ, ਵੋ ਕਰੋ, ਮਾਰ ਦਾਂਗੇ। ਅਤੇ ਹੁਣ ਇਹ ਕੱਲ੍ਹ ਦੀ ਗੱਲ ਹੈ ਜੀ, 12:30 ਵਜੇ, ਮਤਲਬ 12:30 12:15 ਦੇ ਵਿੱਚ ਵਿੱਚ ਹੋਇਆ ਵਾ। ਦੋ ਤਿੰਨ ਮੁੰਡੇ ਆਏ, ਉੱਥੇ ਮੋੜ 'ਤੇ ਲਾਇਆ ਵਾ ਅਤੇ ਦੋ ਜਣੇ ਆਏ ਨੇ, ਗਾਲਾਂ ਗੂਲਾਂ ਕੱਢੀਆਂ ਨੇ ਫੈਮਿਲੀ ਦੇ ਸਾਰਿਆਂ ਦੇ ਨਾਂ ਲੈ ਕੇ, ਮੇਰੇ ਫਾਦਰ ਦੇ, ਅਤੇ ਫਾਇਰਿੰਗ ਵਗੈਰਾ, ਦੋ ਫਾਇਰ ਕੀਤੇ ਆ ਇਹਨਾਂ ਨੇ ਅਤੇ ਉਹਦੇ ਬਾਅਦ ਇਹਨਾਂ ਨੇ ਅੱਗ ਲਾ ਕੇ ਭੱਜੇ ਨੇ ਜੀ ਇਹ।
ਥ੍ਰੈਟ ਕਾਲਸ 'ਚ ਕਹਿੰਦੇ ਕੀ ਨੇ ਤੁਹਾਨੂੰ? ਕੀ ਕਰਨ ਨੂੰ ਕਹਿ ਰਹੇ ਨੇ? ਤੁਸੀਂ ਕਹਿੰਦੇ ਨਾ ਆਹ ਕਰ ਦਿਓ, ਉਹ ਕਰ ਦਿਓ।
ਇਹੀ ਹੋ ਚੁੱਕਾ, ਮਤਲਬ ਜਲੰਧਰ ਦੇ ਮੇਰੇ ਚਾਚੂ ਜੀ ਨੇ ਵੀ ਉਹਨਾਂ 'ਤੇ ਵੀ ਹੋਇਆ ਵਾ ਹਮਲਾ। ਉਹ ਹੁਣ ਹਾਲੇ ਵੀ ਹੋਸਪਿਟਲ 'ਚ ਨੇ। ਉਹ ਟੋਟਲੀ ਮਤਲਬ ਇੱਕ ਹਿਸਾਬ ਨਾਲ ਡੈਮੇਜ ਹੀ ਪਏ ਨੇ, ਹੱਡ ਹੁੱਡ ਸਾਰੇ ਤੋੜੇ ਆ ਉਹਨਾਂ ਦੇ ਵੀ। ਅਤੇ ਉਹਨਾਂ ਦੇ ਬਾਅਦ ਇੱਦਾਂ ਸਾਨੂੰ ਫੋਨ ਆਇਆ ਕਿ ਦੇਖੋ ਜੋ ਹਾਲ ਉਹਨਾਂ ਦਾ ਹੋਇਆ ਉਹ ਆਪਦੇ ਡੈਡੀ ਦਾ ਵੀ ਕਰਾ ਦੂੰਗੇ। ਮੇਰੀ ਸਿਸਟਰ ਨੂੰ ਫੋਨ ਆਇਆ ਜੀ। ਅਤੇ ਉਹ ਹੁਣ ਵੀ ਮਤਲਬ ਅਸੀਂ ਇਕੱਲੇ ਹੀ ਹੁੰਦੇ ਹਾਂ ਘਰੇ, ਹੁਣ ਵੀ ਫਾਦਰ ਹੈ ਨਹੀਂ ਗੇ ਜੀ, ਅਤੇ ਜਦੋਂ ਨਹੀਂ ਹੁੰਦੇ ਉਦੋਂ ਹੀ ਇਹ ਸਾਰਾ ਕੁਛ ਹੁੰਦਾ ਵਾ। ਅਤੇ ਮਤਲਬ ਫਿਰ ਕੌਣ ਜ਼ਿੰਮੇਵਾਰ ਹੋਊਗਾ ਜੀ? ਮੈਂ ਕਾਲਜ ਜਾਂਦਾ ਵਾਂ, ਜੇ ਘਰੇ ਕੋਈ ਸਿਸਟਰ ਨੂੰ ਕੋਈ ਹੋ ਜਾਵੇ, ਕੌਣ ਜ਼ਿੰਮੇਵਾਰ ਆ ਮਤਲਬ ਜਾਨਾਂ ਦਾ ਸਾਡੀ ਦਾ?
ਤੁਸੀਂ ਕੰਪਲੇਂਟ ਕੀਤੀ ਹੈ ਪੁਲਿਸ ਨੂੰ?
ਕੰਪਲੇਂਟ ਕੀਤੀ ਹੈ ਜੀ, ਕਾਰਵਾਈ ਚੱਲ ਰਹੀ ਹੈ ਜੀ, ਸਾਰਾ ਕੁਛ ਹੋ ਰਿਹਾ ਜੀ। ਹੋਰ
ਇਹ ਲੋਕਲ ਨੰਬਰ ਤੋਂ ਆ ਰਿਹਾ ਕਿ ਕੋਈ ਬਾਹਰਲੇ ਨੰਬਰਾਂ ਤੋਂ?
ਲੋਕਲ ਨੰਬਰ ਤੋਂ ਆਇਆ ਵਾ, ਜਿੱਥੋਂ ਤੱਕ ਪੁਲਿਸ ਵਾਲਿਆਂ ਨੇ ਕੀਤਾ ਵਾ ਟਰੇਸ ਵਗੈਰਾ, ਹਰਿਆਣਾ ਦਾ ਨੰਬਰ ਆ, ਪਰ ਟਰੂ ਕਾਲਰ 'ਤੇ ਸਪਨਾ ਸ਼ੋਅ ਹੋ ਰਿਹਾ ਵਾ।
ਤੇ ਰਾਤੀ ਕਿੰਨੇ ਲੋਕ ਆਏ ਸੀ ਇਹ ਜਿਹੜੇ?
ਅੱਛਾ।
ਰਾਤੀ ਤਿੰਨ ਜਣੇ ਸੀਗੇ ਜੀ। ਇਹ ਮੋੜ 'ਤੇ ਮਤਲਬ ਬਾਈਕ ਵਾਲੇ ਨੇ ਲਾਇਆ ਵਾ, ਸਰਦਾਰ ਬਾਈਕ ਵਾਲਾ ਵਾ ਜਿਹੜਾ ਚਲਾ ਰਿਹਾ ਵਾ। ਦੋ ਮੁੰਨੇ ਉਤਰੇ ਆ, ਉੱਥੋਂ ਚੱਲ ਕੇ ਆਏ। ਅੰਡੈਵਰ ਗੱਡੀ ਆਪਣੀ ਇੱਥੇ ਖੜ੍ਹੀ, ਇੱਥੇ ਆ ਕੇ ਇਹਨਾਂ ਨੇ ਗਾਲਾਂ ਗੂਲਾਂ ਕੱਢੀਆਂ ਵਾ, ਕਿਉਂਕਿ ਇਹ ਘਰੋਂ ਹੀ ਕੋਈ ਦੱਸ ਰਿਹਾ ਕਿ ਇਹ ਬਲਾਈਂਡ ਸਪੋਟ ਪੈਂਦਾ ਜੀ ਇਸ ਜਗ੍ਹਾ, ਜਿਵੇਂ ਕੈਮਰਿਆਂ ਦੇ ਵਿੱਚ ਆਹ ਥਾਂ ਆਉਂਦੀ ਨਹੀਂ ਜਿੱਥੇ ਆਪਾਂ ਖੜ੍ਹੇ।
ਅੱਛਾ।
ਅਤੇ ਇੱਥੇ ਆ ਕੇ ਉਹਨਾਂ ਨੇ ਫਾਇਰ ਵੀ ਕੀਤੇ ਆ ਅਤੇ ਮਤਲਬ ਫਿਰ ਉਹਦੇ ਬਾਅਦ ਕਾਫੀ ਦੇਰ ਦੇ ਬਾਅਦ ਮਤਲਬ ਫਿਰ ਇਹਨਾਂ ਨੇ ਅੱਗ ਲਾ ਕੇ ਫਿਰ ਭੱਜ ਗਏ ਨੇ ਜੀ।
ਇਹਦਾ ਕਾਰਨ ਕੀ ਹੈ? ਕਿਉਂ ਤੁਹਾਡੇ ਤੇ ਪਹਿਲਾਂ ਵੀ ਹਮਲਾ ਹੋਇਆ ਤੇ ਹੁਣ ਫਿਰ ਗੱਡੀ ਸਾੜੀ ਕਿਉਂ?
ਕੋਈ ਪੁਰਾਣੀ ਰੰਜਿਸ਼ ਹੈ ਤੁਹਾਡੀ?
ਇਹ ਸਾਨੂੰ ਪੁਰਾਣੀ ਰੰਜਿਸ਼ ਹੀ, ਮਤਲਬ ਪਹਿਲਾਂ ਫਾਦਰ ਦਾ ਪ੍ਰੋਪਰਟੀ ਦਾ ਕੰਮ ਹੈ ਜੀ, ਅਤੇ ਫਾਦਰ ਨੇ ਇਹਨਾਂ ਨੂੰ ਜੁਆਇਨ ਕਰ ਲਿਆ ਸੀਗਾ ਵਿੱਚ Albert Dua ਨੂੰ।
ਜੁਆਇਨ ਕੀਤਾ ਸੀ ਐਲਬਰਟ ਉਹਨਾਂ ਨੇ।
ਅਤੇ Albert Dua ਨੇ ਜੁਆਇਨ ਜਦੋਂ ਕੀਤਾ ਵਾ, ਫਿਰ ਆਪਣੀਆਂ ਡੀਲਸ ਹੋਈਆਂ ਨੇ, ਜਿਵੇਂ ਫਾਦਰ ਨੇ ਸਾਰਾ ਇਹਨੂੰ ਹੈਂਡਲ ਕਰਾਤਾ, ਕਿਉਂਕਿ ਪੜ੍ਹੇ ਲਿਖੇ ਨਹੀਂ ਹੈਗੇ ਨੇ, ਅਤੇ ਸਾਰਾ ਮਤਲਬ ਰਿਟਨ ਵਰਕ ਇਹ ਉਹ ਮਤਲਬ ਸਾਰਾ ਪੜ੍ਹਨ ਲਿਖਣ ਵਾਲਾ ਇਹਨਾਂ ਨੂੰ ਹੈਂਡਲ ਕਰਤਾ ਸੀਗਾ। ਅਤੇ ਜਿਹੜੀਆਂ ਡੀਲਸ ਹੋਈਆਂ ਇੱਕ ਦੋ, ਉਦੋਂ ਇਹਨਾਂ ਨੇ ਪੈਸੇ ਦੇਣ ਤੋਂ ਮਨਾ ਕੀਤਾ ਮਤਲਬ ਫਾਦਰ ਨੂੰ।
ਅੱਛਾ।
ਅਤੇ ਜਦੋਂ ਇੱਕ ਵਾਰੀ ਫਿਰ ਇਹ ਚਾਂਸ ਹੋਇਆ, ਮਤਲਬ ਕਹਿੰਦੇ ਨਹੀਂ ਦੇਣੇ, ਕਹਿੰਦੇ ਪੈਸੇ ਚਾਹੀਦੇ ਆ ਜਾਂ ਫਿਰ ਆਪਦੀਆਂ ਜਾਨਾਂ ਬਚਾ ਲਓ, ਫਿਰ ਉਦੋਂ ਇਹ ਗੱਲ ਹੋਈ ਆ। ਅਤੇ ਜਦੋਂ ਪਿਛਲੀ ਵਾਰੀ ਆਏ ਸੀਗੇ ਇਹ ਜੋਏ ਕੁਨਾਲ, ਜੋਏ ਕੁਨਾਲ ਦੂਆ ਅਤੇ Albert Dua, ਇਹ ਆਏ ਸੀ, ਉਦੋਂ ਵੀ ਇਹਨਾਂ ਨੇ ਫਾਇਰਿੰਗ ਵਗੈਰਾ ਕੀਤੀ ਸੀਗੀ।
ਜੋਏ, ਕੁਨਾਲ ਅਤੇ ਐਲਬਰਟ।
ਉਦੋਂ ਵੀ ਫਾਦਰ ਮੇਰੇ ਦਿੱਲੀ ਸੀਗੇ ਅਤੇ ਇਸ ਵਾਰੀ ਵੀ ਦਿੱਲੀ ਹੋਈ ਸੀਗੇ।
ਤੇ ਇਹ ਉਦੋਂ ਕੇਸ ਹੋਇਆ ਸੀ ਕੋਈ?
ਉਦੋਂ ਵਿੱਚ ਪੈ ਕੇ ਬੰਦਿਆਂ ਨੇ ਖਤਮ ਕਰਾਤੀ ਸੀਗੀ ਉਦੋਂ ਵੀ ਇਹ ਗੱਲ, ਮਤਲਬ ਕੰਪਲੇਂਟ ਵੀ ਹੋਈ, ਮਤਲਬ ਉਦੋਂ ਮੁੱਦਾ ਇਹ ਖਤਮ ਕਰਤਾ ਸੀਗਾ।
ਅੱਛਾ।
ਮੁੱਦਾ ਇਹ ਖਤਮ ਕਰਤਾ ਕਿ ਹਾਂ ਵੀ ਚਲੋ ਤੁਹਾਡੇ ਘਰ ਦੇ ਆ, ਰਿਸ਼ਤੇਦਾਰ ਆ, ਭੂਆ ਦਾ ਮੁੰਡਾ ਐਲਬਰਟ ਸਾਡੇ ਦਾ, ਤਾਂ ਕਰਕੇ।
ਘਰ ਦੇ ਆ, ਰਿਸ਼ਤੇਦਾਰ ਆ, ਹਾਂ। ਇੱਕ ਦੋ ਵਾਰੀ ਮਤਲਬ ਰਸਤਿਆਂ 'ਚ ਵੀ ਮੈਨੂੰ ਰੋਕਿਆ ਜਾਂਦਾ, ਕਿਉਂਕਿ ਮੈਂ ਮਤਲਬ ਕਾਲਜ ਵਗੈਰਾ ਜਾਂਦਾ, ਜਿਵੇਂ ਇੱਥੇ ਫਿਰਦਾ ਉੱਥੇ, ਫਿਰ ਉਦੋਂ ਵੀ ਇਹਨਾਂ ਨੇ ਮੈਨੂੰ ਇੱਕ ਵਾਰੀ ਚੌਂਕ 'ਤੇ ਰੋਕ ਲਿਆ ਸੀਗਾ, ਉਦੋਂ ਵੀ ਅਸੀਂ ਭੱਜ ਗਏ ਸੀਗੇ ਜੀ ਉੱਥੋਂ।
ਅੱਛਾ।
ਹਾਂਜੀ।
ਜਿਹੜੇ ਤਿੰਨ ਬੰਦੇ ਕੋਈ ਬਾਈਕ ਦੀ ਪਛਾਣ ਆਈ ਤੁਹਾਨੂੰ, ਮਾੜੀ ਮੋਟੀ ਪਛਾਣ ਹੈ?
ਸਪਲੈਂਡਰ ਬਾਈਕ ਹੈ ਜੀ, ਮੁੰਡਿਆਂ ਦੀ ਤਾਂ ਪਛਾਣ ਆਈ ਨਹੀਂ, ਬਾਕੀ ਪੁਲਿਸ ਕਾਰਵਾਈ ਕਰ ਰਹੀ ਹੈ, ਜਿਵੇਂ ਦੇਖੋ ਪਤਾ ਲੱਗਦਾ ਉਵੇਂ ਕਰਦੇ ਆ ਜੀ।
ਸਿੱਧੇ ਸਿੱਧੇ ਇਲਜ਼ਾਮ ਲਾ ਰਹੇ, ਪੱਕਾ ਸ਼ੋਰ ਤੁਹਾਨੂੰ ਨਹੀਂ?
ਪੱਕੇ ਕਿਸੇ ਨਾਲ, ਕਿਉਂਕਿ ਸਾਡੀ ਕੋਈ ਰੰਜਿਸ਼ ਹੀ ਹੈ ਨਹੀਂ, ਨਾ ਕਿਸੇ ਨਾਲ ਅੱਜ ਤੱਕ ਮਤਲਬ ਇੱਦਾਂ ਦੀ ਕੋਈ ਕੰਪਲੇਂਟ ਹੀ ਹੈ ਨਹੀਂ। ਤੁਸੀਂ ਪਤਾ ਕਰ ਸਕਦੇ ਹੋ।
ਤੁਹਾਡੇ ਕੋਲ ਸੀਸੀਟੀਵੀ ਵਗੈਰਾ ਵੀ ਕੁਛ ਹੈ?
CCTV ਦੀ ਫੁਟੇਜ ਆ, ਮਤਲਬ ਜਿੱਥੋਂ ਆਏ ਨੇ ਗਏ ਨੇ, ਅਤੇ ਇੱਥੇ ਦੀ ਆ, ਇੱਥੋਂ ਬੜੇ ਨੇ, ਅਤੇ ਜਿਹੜਾ ਇਹ ਜਿਹੜੀ ਥਾਂ 'ਤੇ ਕਰਕੇ ਗਏ ਉਹ ਬਲਾਈਂਡ ਸਪੋਟ ਪੈਂਦਾ ਹੈ ਕੈਮਰਿਆਂ ਦੇ, ਇੱਕ ਕੈਮਰਾ ਉੱਧਰ ਲੱਗਿਆ, ਇੱਕ ਕੈਮਰਾ ਮਗਰ ਲੱਗਾ ਵਾ।
ਨੁਕਸਾਨ ਕਿੰਨਾ ਕੁ ਹੋ ਗਿਆ ਤੁਹਾਡਾ?
ਨੁਕਸਾਨ ਹੀ ਇਹ 4.5-5 ਲੱਖ ਦੀ ਮਤਲਬ ਜੀਪ ਸੀ, ਉੱਤੋਂ ਮੇਰਾ ਕਾਫੀ ਖਰਚਾ ਹੋਇਆ ਹੋਇਆ ਸੀਗਾ, 1-1.5 ਲੱਖ ਦਾ ਸਿਸਟਮ ਸੀਗਾ, ਸਾਰੀ ਮੈਟਿੰਗ ਮਤਲਬ ਸਾਰਾ ਮਤਲਬ ਤਿਆਰ ਵਧੀਆ ਤਿਆਰ ਕੀਤੀ ਹੋਈ ਸੀਗੀ ਗੱਡੀ ਦਾ ਸਾਰਾ ਨੁਕਸਾਨ ਕਰਕੇ ਗਏ ਨੇ ਜੀ।
ਕੀ ਮੰਗ ਕਰਦੇ ਹੁਣ?
ਇਨਸਾਫ ਮਿਲੇ ਜੀ ਸਾਨੂੰ, ਮਤਲਬ ਮੈਂ ਹੁਣ ਇਹ ਚਾਹੁੰਦਾ ਮੈਂ ਕਿ ਮਤਲਬ ਇਨਸਾਫ ਮਿਲੇ, ਕਿਉਂਕਿ ਹੁਣ ਮੈਂ ਇਕੱਲਾ ਫਿਰ ਨਹੀਂ ਸਕਦਾ ਜੀ ਕਿਤੇ, ਮੈਨੂੰ ਹੁਣ ਡਰ ਆ ਇਸ ਗੱਲੋਂ ਕਿ ਹੁਣ ਭੈਣ ਵੀ ਇਕੱਲੀ ਹੁੰਦੀ ਆ, ਜਿਵੇਂ ਇਹ ਵੀ ਫਾਦਰ ਦੇ ਨਾਲ ਚੱਲ ਜਾਂਦਾ ਜੀ ਕੰਮ 'ਤੇ, ਅਤੇ ਮਤਲਬ ਮੰਮਾ ਵੀ ਹੁਣ ਨਾਲ ਹੀ ਗਏ।
ਸਾਡੀ ਭੈਣ ਵੀ ਇਕੱਲੇ ਘਰ ਹੀ ਹੁੰਦੀ। ਮੈਂ ਚਲੇ ਜਾਂਦਾ ਜੀ।
ਸਰ, ਇੱਕ ਗੋਬਿੰਦ ਨਗਰ ਦੇ ਵਿੱਚ ਮਾਮਲਾ ਆਇਆ ਗੱਡੀ ਨੂੰ ਅੱਗ ਲਾਉਣ ਦਾ, ਕੀ ਮਾਮਲਾ ਸਰ?
ਇਹ ਤੇ ਮੁਕੱਦਮਾ FIR number 126 ਦਰਜ ਹੋਇਆ ਇੱਥੇ। ਉਹਦੇ 'ਚ ਕੋਈ ਅਨਨੋਨ ਬੰਦੇ ਜਿਹੜੇ ਆ, ਉਹ ਉਸਦੇ ਘਰ ਨੂੰ ਅੱਗ ਲਾਈ ਹੈ ਅਤੇ ਉਹਦੀ ਗੱਡੀ ਨੂੰ ਅੱਗ ਲਾਤੀ ਹੈ। ਉਸ ਸੰਬੰਧੀ ਜਿਹੜੀ ਹੈ ਉਹ ਇਨਵੈਸਟੀਗੇਸ਼ਨ ਕਰ ਰਹੇ ਹਾਂ। ਨਾਮ ਨੂਮ ਤੇ ਅਜੇ ਦਰਜ ਰਜਿਸਟਰ ਹੋਇਆ, ਬਾਕੀ CCTV ਦੇਖ ਰਹੇ ਹਾਂ। ਇਨਵੈਸਟੀਗੇਸ਼ਨ 'ਚ ਜਿਹਦਾ ਵੀ ਰੋਲ ਆਇਆ, ਅੱਗੇ ਉਹਦੀ ਕਾਰਵਾਈ ਫਰਦਰ ਕੀਤੀ ਜਾਊਗੀ ਇਨਵੈਸਟੀਗੇਸ਼ਨ 'ਚ।
ਸਰ, ਜਿਹੜਾ ਪੀੜਤ ਪੱਖ ਆ, ਉਹਨਾਂ ਨੇ ਕਿਸੇ ਹੋਰ 'ਤੇ ਆਰੋਪ ਲਾਏ ਵੀ ਉਹਨਾਂ ਨੇ ਕਰਾਇਆ ਕੁਝ।
ਦੇਖੋ, ਉਹ ਤਾਂ ਹੁਣ ਇਨਵੈਸਟੀਗੇਸ਼ਨ ਦਾ ਹਿੱਸਾ ਹੈ। ਜੋ ਇਨਵੈਸਟੀਗੇਸ਼ਨ 'ਚ ਸਾਹਮਣੇ ਆਇਆ, ਉਸ ਅਨੁਸਾਰ ਅਗਲੀ ਕਾਰਵਾਈ ਕੀਤੀ ਜਾਊਗੀ। ਅਜੇ ਤਾਂ ਨਾਮਾਲੂਮ 'ਤੇ ਦਰਜ ਰਜਿਸਟਰ ਹੋਇਆ, ਉਹਦੇ 'ਚ CCTV 'ਚ ਅਸੀਂ ਦੇਖ ਰਹੇ ਹਾਂ। ਫਿਰ ਉਹ ਬੰਦੇ ਆਇਡੈਂਟੀਫਾਈ ਹੋਣਗੇ, ਫਿਰ ਅੱਗੇ ਪਤਾ ਲੱਗੂਗਾ ਵੀ ਕਿਹਨੇ ਕੀਤਾ ਜਾਂ ਕਿਹਨੇ ਕਰਵਾਇਆ।
ਤੇ ਹੁਣ ਤੱਕ ਕਿੰਨੇ ਕੁ ਆਰੋਪੀ ਨਜ਼ਰ ਆਏ CCTV 'ਚ?
ਹਾਂਜੀ, ਦੋ ਬੰਦੇ ਆਏ, ਦੋ ਬੰਦੇ, ਦੋਨਾਂ।